ਹਾਂਜੀ ਸਰ, ਜਿਹੜੀ ਅੱਜ ਰੈਲੀ ਕੱਢੀ ਗਈ ਉਹਦੇ
ਦੇਖੋ, ਰੈਲੀ ਤੁਸੀਂ ਦੇਖਿਆ ਹੀ ਆ, ਲਗਭਗ ਮੈਨੂੰ ਲੱਗਦਾ 3-4 ਹਜ਼ਾਰ ਤਾਂ ਹੁਣ ਵੀ ਹੈਗਾ। ਤੇ ਅੱਜ ਉਹਨਾਂ ਨੇ India Book of World Record ਤੇ Asia Book of World Record 25,000 ਹੈ ਜਿਹੜਾ ਉਹਨਾਂ ਨੇ ਸਟਿਲ ਕਾਊਂਟਿੰਗ, ਸਾਨੂੰ ਦੋਨੇ ਸਰਟੀਫਿਕੇਟਸ ਹੈ ਉਹ ਜਿਹੜੇ ਹੈਂਡਓਵਰ ਕਰਤੇ ਆ। ਤੇ ਅੱਜ ਮੈਂ ਇਹਨੂੰ ਕਹੂੰਗਾ ਮੋਟੇ ਤੌਰ ਤੇ ਇਹ ਰੈਲੀ ਸਕਸੈਸ ਰਹੀ ਆ। ਇਹਦੇ ਵਿੱਚ doctors, engineers, advocates, businessman, FICCI FLO, ਜਿਹੜੇ ਹੋਰ ਜਿਹੜੇ ਸਟੂਡੈਂਟ, ਪੰਚ, ਸਰਪੰਚ, ਸਭ ਨੇ ਇਕਜੁੱਟ, ਇੱਕ ਮੁੱਠ ਹੋ ਕੇ ਸੁਨੇਹਾ ਦਿੱਤਾ ਕਿ ਅਸੀਂ ਪੰਜਾਬੀ ਅੱਕ ਚੁੱਕੇ ਹਾਂ ਇਹਨਾਂ ਗੱਲਾਂ ਤੋਂ। ਇਹ ਜਿਹੜੇ ਆ, ਜਿਹੜੇ ਅਸੀਂ ਆਪਦੇ ਆਪ ਨੂੰ ਹੋਰ ਇਹ ਨਹੀਂ ਚਾਹੁੰਦੇ ਸਾਡੀਆਂ ਨਸਲਾਂ ਅੱਗੇ ਬਰਬਾਦ ਹੋਣ। ਉਹ ਜਿਹੜਾ ਰਲ ਕੇ ਸੁਨੇਹਾ ਦਿੱਤਾ। ਅੱਜ 13 ਕਿਲੋਮੀਟਰ ਜਿਹੜੀ ਰੈਲੀ ਕੀਤੀ, ਹਜੇ ਵੀ ਆ ਰਹੇ ਆ। ਤੁਸੀਂ ਦੇਖੋ ਕਿੰਨੇ ਵਜੇ ਸਟਾਰਟ ਹੋਈ ਸੀ, 12 ਵੱਜ ਗਏ, ਹਜੇ ਆ ਕੇ ਤੇ ਗੇੜਾ ਕੱਢ ਰਹੇ ਆ ਉਹਦੇ ਵਿੱਚ ਨੂੰ। ਜਿਹੜੀ 13 ਕਿਲੋਮੀਟਰ ਰੈਲੀ, ਉਹਦੇ ਵਿੱਚ ਇਹ ਸੁਨੇਹਾ ਦਿੱਤਾ ਕਿ ਨਸ਼ਈ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ Punjab 'ਚ ਰਹਿਣ ਨਹੀਂ ਦੇਣਾ। ਸਾਡੀ ਪਿੱਠ ਥਾਪੜਨ ਲਈ ਅੱਜ ਡੀਜੀ Punjab, ਸੀਐਮ Punjab ਤੇ ਜਿਹੜੇ ਬਾਕੀ ਸਾਰੇ ਜਾਣੇ ਇੱਥੇ ਹਾਜ਼ਰ ਆਏ ਸੀ। ਤੇ ਇਹ ਸਾਰਾ ਕੰਮ ਹੈ ਜਿਹੜਾ ਕਈ ਦਿਨਾਂ ਦੀ ਮਿਹਨਤ,
ਜਸਕੀਰਤ ਸਿੰਘ, ਮਨਜੀਤ ਸਿੰਘ,
ਕਈ ਦਿਨਾਂ ਦਾ 99 ਕੰਮ ਪੁਲਿਸਿੰਗ ਦੇ, ਚੋਰ ਸਿਪਾਹੀ ਦੇ, ਇੱਕ ਕੰਮ ਇਹ। ਇਸ ਕਰਕੇ ਇਸ ਇੱਕ ਕੰਮ ਲਈ ਟਾਈਮ ਕੱਢਣ ਲਈ ਕਈ ਦਿਨ ਹੋ ਗਏ। ਮੈਨੂੰ ਲੱਗਦਾ ਨੀਂਦ ਪੂਰੀ ਕਰਨ ਲਈ ਹੁਣ ਥੋੜ੍ਹਾ ਜਿਹਾ ਰਿਲੈਕਸ ਹੋਣਾ ਪਊਗਾ। ਅਦਰਵਾਈਜ਼ ਇਹ ਆ ਵੀ ਬੜਾ ਹੀ ਸਕੂਨ ਇੱਕ ਨੇਕ ਮਿਸ਼ਨ ਲਈ, ਜਿਹੜੀਆਂ ਕਿ ਹੁਸੈਨੀਵਾਲ ਤੋਂ ਸਾਹਿਬ ਭਗਤ ਸਿੰਘ, ਰਾਜਗੁਰੂ ਸੁਖਦੇਵ ਦੇ ਮੈਮੋਰੀਅਲ ਤੋਂ, ਸੁਨਾਮ ਤੋਂ ਸ਼ਾਹ ਊਧਮ ਸਿੰਘ ਦੇ ਮੈਮੋਰੀਅਲ ਤੋਂ, ਸਰਾਭਾ ਪਿੰਡ ਤੋਂ, ਫਿਰ ਉੱਥੇ ਖਟਕੜ ਕਲਾਂ ਤੋਂ, ਫਿਰ ਸ਼ਹੀਦ ਸੁਖਦੇਵ ਦੇ ਘਰੋਂ ਜਿਹੜੀ ਮਿੱਟੀ ਆਈ ਸੀ, ਉਹ ਮਿੱਟੀ ਦੇ ਜਿਹੜੇ 5 ਦਰਖਤ ਇੱਥੇ ਲਾਏ ਜਾਣਗੇ ਕੁਛ ਚਿਰ ਨੂੰ, ਉਹਨਾਂ ਦਾ ਜਿਹੜਾ ਹੈਗਾ ਨਾਮ ਦਿੱਤਾ ਜਾਊਗਾ Tree of Harmony, Tree of Promise, Tree of Wisdom, Tree of Unity and last Tree of Hope. ਅਸੀਂ ਆਸਵੰਦ ਹਾਂ, ਅਸੀਂ ਇਸ ਗੱਲ ਤੇ ਇਹ ਪੂਰੀ ਉਮੀਦ ਹੈ, ਜਿਹੜਾ ਅੱਜ ਬੀ ਬੋਇਆ ਗਿਆ, ਅੱਜ ਜਿਹੜਾ ਬੀ ਬੀਜਿਆ, ਇੱਕ ਸੋਚਾਂ ਦਾ, ਇੰਡਸਟਰੀਅਲ ਸ਼ਹਿਰ ਦੇ ਵਿੱਚ ਸਾਈਕਲਾਂ, ਜਿੱਥੇ ਵਰਲਡ ਦੇ ਸਭ ਤੋਂ ਜ਼ਿਆਦਾ ਸਾਈਕਲ ਬਣਦੇ ਆ, ਉਸ ਸ਼ਹਿਰ ਦੇ ਵਿੱਚੋਂ ਸਾਈਕਲ ਚਲਾ ਕੇ, ਇੱਕ ਟੀ-ਸ਼ਰਟ ਪਾ ਕੇ ਯੂਥ ਅਗੇਂਸਟ ਡਰੱਗਜ਼ ਤੇ ਇੱਕ ਸਾਰੇ Punjab, ਸਾਰੇ ਹਿੰਦੁਸਤਾਨ ਦੇ ਵਿੱਚ ਇੱਕ ਸੁਨੇਹਾ ਦਿੱਤਾ ਗਿਆ ਕਿ ਲੋਕ ਨਸ਼ਾ ਵੇਚਣ ਵਾਲਿਆਂ ਦੇ ਨਾਲ ਨਹੀਂ ਹੈਗੇ। ਲੋਕ ਇਹ ਚਾਹੁੰਦੇ ਆ ਵੀ ਇਹਨਾਂ ਨੇ ਅੱਜ ਇੱਥੇ ਫੈਸਲਾ ਕੀਤਾ ਵੀ ਡਿਮਾਂਡ ਘਟਾਵਾਂਗੇ ਅਸੀਂ।
ਅਸੀਂ ਆਪਦੇ ਮਹੱਲਿਆਂ ਦੇ ਵਿੱਚ, ਆਪਦੇ ਲੋਕਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹ ਫੈਸਲਾ ਕਰਕੇ ਵੀ ਅਸੀਂ ਆਪਦੀ ਡਿਮਾਂਡ ਕਰਵਾਵਾਂਗੇ ਤਾਂ ਸਪਲਾਈ police ਫੜਦੀ ਰਹੂਗੀ ਤੇ ਸਪਲਾਈ ਆਪੇ ਘੱਟ ਜਾਊਗੀ।
Harry Verma, Kamal Verma, Avtar Singh, Richa Singh, Krishna Arora,
ਇਸ ਕਰਕੇ overall ਮੇਰੀ ਤਸੱਲੀ ਹੈ।
Sushil Kumar,
ਲਿਮਕਾ ਆਪਣਾ Asia book of world record ਤੇ ਆਪਣਾ India book of world record ਨੇ ਸਰਟੀਫਿਕੇਟ ਸਾਨੂੰ ਅੱਜ ਦੇਤਾ ਤੇ ਉਹ ਸਰਟੀਫਿਕੇਟ provisional ਹੈ, ਫਾਈਨਲ ਹਜੇ ਦੱਸਿਆ ਵੀ ਕਾਊਂਟਿੰਗ ਚੱਲ ਰਹੀ ਹੈ ਉਹਨਾਂ ਨੇ ਦੱਸਿਆ।
Sunil Kumar, Abhijot Singh, Paramjit Singh, Nayab Sehgal, Vaibhav Sehgal, Meera Sehgal, Surbhi Sehgal,
ਤੇ ਦੋ medal ਤਾਂ ਆਪਣੇ ਹਿੱਸੇ ਆ ਗਏ, ਬਾਕੀ ਹਜੇ 6 ਵੱਖ-ਵੱਖ ਸੀ, doctor Kalam book of world record ਤੇ ਹੋਰ, ਉਹ ਹਜੇ ਆਪਣੇ ਕਾਊਂਟ ਕਰਕੇ ਸਾਨੂੰ ਦੇਣਗੇ।
Siddhant Kumar, Vinod Rai,
ਤੇ ਉਮੀਦ ਆ ਵੀ ਆ ਸਾਰਿਆਂ ਨੇ ਰਲ ਕੇ ਅਸੀਂ ਅੱਜ ਜਿਹੜਾ ਦੁਨੀਆ, ਮੈਂ ਇੰਡੀਆ ਦਾ ਨਹੀਂ ਇਹਨੂੰ ਕਹਿੰਦਾ, ਫੋਰ ਏ ਕਾਜ਼, ਕਿਸੇ ਕੰਮ ਲਈ, ਨੇਕ ਕੰਮ ਲਈ ਕੀਤਾ ਗਿਆ ਸਾਈਕਲ ਰੈਲੀ ਹੈ ਜਿਹੜੀ, ਇਹ ਦੁਨੀਆ ਦੀ ਸਭ ਤੋਂ ਵੱਡੀ ਸਾਈਕਲ ਰੈਲੀ ਹੈ।
Ansh Kumar, Veerbal Singh, Sahil Nishad, ITI college,
ਸਰ, ਸੋਚ ਤੋਂ ਵੱਧ ਨਹੀਂ ਹੋ ਗਈ ਇਸ ਵਾਰ ਜਿਹੜੀ ਪਬਲਿਕ ਇਕੱਠੀ ਹੋਈ ਹੈ?
phone number
ਜਿਵੇਂ ਤੁਹਾਡੀ ਸੋਚ ਸੀ ਉਸ ਤੋਂ
ਨਹੀਂ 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 ਨਹੀਂ, ਸੋਚ ਦੇ ਵਿੱਚ ਹਰ ਕੰਮ ਦੇ ਵਿੱਚ ਮਿਹਨਤ, ਸਾਰਾ ਜ਼ੋਰ ਮੇਰੀ ਟੀਮ ਦਾ, ਸਭ ਤੋਂ ਛੋਟਾ ਰੋਲ ਮੇਰਾ, ਸਾਰਾ ਮੇਰੀ ਟੀਮ ਦਾ ਰੋਲ।
9517861834। ਇਹਨਾਂ ਦੇ ਨਾਮ ਬੋਲ ਰਹੇ ਆ ਤੇ ਜਿਹੜੇ ਹੈਗੇ ਉਹ ਆਪਣੇ ਪ੍ਰਾਈਜ਼ ਲੈ ਲਓ, ਬਾਕੀ ਅਦਰਵਾਈਜ਼ ਅਖਬਾਰ ਪਹੁੰਚਾਵਾਂਗੇ ਜਿਵੇਂ ਕਿ ਸਭ ਨੇ ਕਿਹਾ।
ਬਸ ਹੁਣ ਖੁਸ਼ ਹਾਂ ਮੈਂ ਅੱਜ।
ਤੇ ਅਗਰ ਭਾਵੇਂ ਤੁਸੀਂ ਚਾਹੁੰਦੇ ਨਹੀਂ ਕਿ
ਸਰ, ਸਾਈਕਲ ਵੀ ਵੰਡੇ ਗਏ ਬੱਚਿਆਂ ਨੂੰ।
ਸਾਈਕਲ 151 ਸਾਈਕਲਾਂ ਦਾ ਡਰਾ ਅੱਜ ਕੱਢਿਆ ਜਾ ਰਿਹਾ।
ਤੁਹਾਡਾ ਸ਼ੁਕਰੀਆ ਅਦਾ ਕੀਤਾ ਜਾਵੇ ਆਰਾਮ ਨਾਲ, ਫਿਰ ਵੀ ਲੁਧਿਆਣਾ ਪੁਲਿਸ, ਪੁਲਿਸ ਐਡਮਿਨਿਸਟ੍ਰੇਸ਼ਨ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਅਦਾ ਕਰਨਾ ਆਪਣਾ ਅਖਲਾਕੀ ਫਰਜ਼ ਸਮਝਦੀ ਹੈ।
ਉਹ ਡਰਾ ਕੱਢ ਕੇ ਜਿਹਨੇ ਕੰਪਲੀਟ ਕੀਤਾ ਉਹਦਾ 151 ਸਾਈਕਲ ਅਸੀਂ ਉਹ ਦਿਆਂਗੇ। ਉਹ ਉੱਥੇ ਡਿਸਪਲੇ ਕੀਤੇ ਵੇ ਆ ਤੇ ਉਹਨਾਂ ਨੂੰ 151 ਸਾਈਕਲ ਦਿਆਂਗੇ।
ਤੁਹਾਡੀ ਕੋਆਪਰੇਸ਼ਨ ਲਈ ਬਹੁਤ ਬਹੁਤ ਸ਼ੁਕਰੀਆ। ਤੁਹਾਡੇ ਜੋਸ਼, ਤੁਹਾਡੇ ਜਜ਼ਬੇ, ਤੁਹਾਡੀਆਂ ਉਮੰਗਾਂ ਨੂੰ ਸਲਾਮ।
Thank you so much.
ਸਰ, ਜਿਹੜਾ ਅੱਜ ਦਾ ਤੁਹਾਨੂੰ ਚਾਅ ਸੀਗਾ, ਜਿਵੇਂ ਵਿਆਹ ਨੂੰ ਮੁੰਡਾ ਜਾਂਦੇ ਆ, ਉਹਨਾਂ ਚਾਅ ਹੋਇਆ ਹੋਇਆ।
ਸਰ, ਕੁਝ ਯਾਦਗਾਰੀ ਤੋਹਫੇ ਨੇ।
ਨਾ ਬਿਲਕੁਲ ਸਹੀ ਹੈ, ਵਿਆਹ ਵਾਂਗੂ ਹੀ ਚਾਅ ਸੀ। ਰਾਹ 'ਚ ਫੁੱਲਾਂ ਦੀ ਵਰਖਾ ਹੋ ਰਹੀ ਸੀ, ਵੇਰਕਾ ਵਾਲੇ ਦੇ ਟੀ ਸਟਾਲ ਲੱਗੇ ਹੋਏ ਸੀ, ਆਪਣੇ ਸਟਾਲ ਲੱਗੇ ਹੋਏ ਸੀ, ਜੂਸ ਦੇ ਸਟਾਲ ਲੱਗੇ ਹੋਏ ਸੀ, ਲੋਕ ਖੜੇ ਸੀ ਸਵਾਗਤ ਕਰਨ ਲਈ, ਫੁੱਲਾਂ ਦੀ ਵਰਖਾ ਕਰ ਰਹੇ ਸੀ।
ਯਾਦਗਾਰੀ ਤੋਹਫੇ ਨੇ ਸਰ ਸਾਡੇ ਕੋਲ। ਮੈਂ ਬਹੁਤ ਹੀ ਅਦਬ ਅਤੇ ਇਹਤਰਾਮ ਦੇ ਨਾਲ ਬੇਨਤੀ ਕਰਾਂਗਾ ਕਮਿਸ਼ਨਰ ਪੁਲਿਸ ਲੁਧਿਆਣਾ ਜੀ ਨੂੰ ਕਿ ਆਪਣੇ ਦਸਤੇ ਮੁਬਾਰਕ ਦੇ ਨਾਲ ਉਹ ਯਾਦਗਾਰੀ ਤੋਹਫੇ।
ਹੋਰ ਕੀ ਚਾਹੀਦਾ? ਇਹ ਮੇਰੇ ਲਈ ਨਹੀਂ, ਇਹ ਲੋਕਾਂ ਲਈ ਸੀ ਤੇ ਖੁਸ਼ ਹਾਂ ਮੈਂ।
ਸਰ, ਪਹਿਲਾ ਅਫਸਰ ਦੇਖਿਆ ਜਿਹੜਾ ਲੁਧਿਆਣੇ ਵਿੱਚ ਇਸ ਤਰ੍ਹਾਂ ਦਾ ਕੋਈ ਕੰਮ ਕਰ ਰਿਹਾ।
ਮੈਂ ਨਾਮ ਬੋਲ ਰਿਹਾ ਤੇ ਉਹ ਧਿਆਨ ਰੱਖਣਗੇ ਇਸ ਗੱਲ ਦਾ।
ਨਹੀਂ, ਰੱਬ ਮਿਹਰ ਕਰੇ, ਜਿੱਧਰੋਂ ਉਧਰ ਚੋਰ ਸਿਪਾਹੀ ਵਾਲੀ ਗੇਮ ਦੇ ਵਿੱਚ ਸਭ ਫੜੇ ਜਾਣਗੇ ਵਾਲੀ ਗੇਮ ਵੀ ਕਰਦੇ ਆ ਤੇ ਲੋਕਾਂ ਨਾਲ ਰਲ ਕੇ ਲੋਕਾਂ ਦੇ ਪੁਲਿਸ ਅਫਸਰ ਬਣ ਕੇ, ਇੱਕ ਹੁੰਦਾ ਵੀ ਆਮ ਪੁਲਿਸ ਅਫਸਰ ਬਣ ਕੇ ਮੈਂ ਜਿੱਥੇ ਵੀ ਨੌਕਰੀ ਕੀਤੀ, 35 ਸਾਲ ਹੋ ਗਏ ਨੌਕਰੀ ਕਰਦੇ ਆ,
ਸਭ ਤੋਂ ਪਹਿਲਾਂ ਨੇਹਾ ਅਗਰਵਾਲ, then Neha Jain, then
ਜੀ।
Sarabjit Kaur, Rohan Amrit, Jagdeep Mathal.
ਹਮੇਸ਼ਾ ਲੋਕਾਂ ਦਾ ਅਫਸਰ ਬਣ ਕੇ, ਪਹਿਲਾਂ ਲੋਕਾਂ ਦਾ ਐਸਐਸਪੀ, ਹੁਣ ਲੋਕਾਂ ਦਾ ਕਮਿਸ਼ਨਰ ਬਣ ਕੇ ਨੌਕਰੀ ਕਰਨ ਦੀ ਕੋਸ਼ਿਸ਼ ਕੀਤੀ ਆ।
ਇਹ ਅਗਰ ਕਿਤੇ ਮੇਰੇ ਨਾਂ ਸੁਣ ਰਹੇ ਨੇ ਤੇ ਉਹ ਆਪਣੇ, ਤੇ ਮੈਂ ਬਹੁਤ ਹੀ ਅਦਬ ਅਤੇ ਸਤਿਕਾਰ ਦੇ ਨਾਲ ਬੇਨਤੀ ਕਰਦਾ ਕਿ ਉਹ ਵੀ ਆਪਣਾ ਯਾਦਗਾਰੀ ਤੋਹਫਾ, ਆਚਾਰੀਆ ਮੁਨੀਸ਼ ਜੀ ਆਪਣਾ ਯਾਦਗਾਰੀ ਤੋਹਫਾ ਕਬੂਲ ਫਰਮਾਉਣਗੇ।
ਹੁਣ ਮੇਰਾ 1 ਸਾਲ ਹੋ ਗਿਆ ਅੱਜ, ਤੇ ਮੈਂ ਸੀਐਮ ਸਾਹਿਬ ਨੂੰ ਰਿਕੁਐਸਟ ਵੀ ਕਰੂੰਗਾ ਵੀ ਹੋਰ ਕਿਸੇ ਨੂੰ ਲਾਓ, ਹੋਰ ਕਾਬਲ ਅਫਸਰ ਨੂੰ ਲਾਓ। ਹੁਣ ਮੈਂ ਜਿਹੜਾ ਜਿੰਨਾ ਦਿੱਤਾ ਕਿ ਕੋਈ ਹੋਰ ਨਵੇਂ ਆਈਡੀਏ ਦੇ ਨਾਲ ਆਵੇ, ਨਵੇਂ ਢੰਗ ਦੇ ਨਾਲ, ਨਵੀਂ ਸੋਚ ਦੇ ਨਾਲ ਇੱਥੋਂ ਕੰਮ ਕਰੇ।
ठीक है। क्या नाम है बेटा?
Ashima Sabharwal.
कौन से स्कूल से?
IPS, IPS.
तो आपका इनाम निकला साइकिल का?
Yes.
ਮੇਰੇ ਕੋਲ ਹੁਣ ਕੁਛ ਯਾਦਗਾਰੀ ਤੋਹਫੇ ਨੇ।
तो जो रैली निकाली, किसके लिए निकाली गई?
ਮੈਂ ਪਹਿਲਾਂ ਵੀ ਅਰਜ਼ ਕਰ ਚੁੱਕਿਆ ਹਾਂ,
Against drugs.
तो क्या कहना चाहते हो?
हमने Punjab में, पूरे Punjab में से ड्रग्स को निकालना है, बिल्कुल नशा मुक्त करना है Punjab.
ਉਹਦਾ ਯਾਦਗਾਰੀ ਤੋਹਫਾ ਮੈਂ ਨਾਮ
तो कुछ कहना चाहोगे लोगों को?
ਹਾਂਜੀ ਬੇਟਾ, ਕੀ ਨਾਮ?
ਮੇਰਾ ਨਾਂ ਰਾਗਿਨੀ ਹੈ ਐਂਡ ਫਾਦਰ ਆਫ ਸੁਰੇਸ਼ ਚੰਦ ਜੀ। ਅਸੀਂ ਡਰੱਗਸ ਦੇ ਅਗੇਂਸਟ ਅਸੀਂ ਰੈਲੀ ਕੱਢੀ ਹੈ ਤਾਂ ਕਿ ਸਾਡੇ ਸਾਰੇ Punjab ਨੂੰ ਪਤਾ ਲੱਗੇ ਕਿ ਸਾਨੂੰ ਨਸ਼ਾ ਮੁਕਤ Punjab ਕਰਨਾ ਹੈ, ਤਾਂ ਕਿ ਇੱਥੇ ਲੋਕ ਨਸ਼ੇ ਨੂੰ ਛੱਡ ਕੇ ਵਧੀਆ ਸੋਹਣਾ Punjab ਬਣੇ। ਤੇ ਜਿਹੜੇ ਲੋਕੀ ਅੱਜ ਕੱਲ੍ਹ ਯੂਥ ਜ਼ਿਆਦਾ ਨਸ਼ੇ 'ਚ ਲੱਗੀ ਹੋਈ ਹੈ ਤੇ ਉਹਨੂੰ ਜ਼ਿਆਦਾ ਮਤਲਬ ਇਹਦੇ ਵਿੱਚ ਉਜਾਗਰ ਹੋਣਾ ਚਾਹੀਦਾ ਹੈ ਤਾਂ ਕਿ ਉਹ ਡਰੱਗਸ ਦੇ ਅਗੇਂਸਟ ਵੀ ਲੜ ਕੇ ਤੇ ਆਪਣੀ ਪੀੜ੍ਹੀ ਨੂੰ ਵੀ ਅੱਗੇ ਸੰਭਾਲੇ।
ਜੀ, ਤੇ ਤੁਹਾਡਾ ਕੀ ਨਾਮ ਦੱਸਿਆ?
ਰਾਗਿਨੀ।
ਕਿਹੜਾ school?
Government college for girls, GCG।
ਹਾਂ, ਸੈਕਿੰਡ ਨਾਮ ਨਿਕਲਿਆ ਤੁਹਾਡਾ?
ਹਾਂਜੀ।
ਠੀਕ ਹੈ।